ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ।
ਫੜਾ ਲਿਆ ਜਾ ਕੇ ਯਾਰ। ਆ ਹੁਣ ਕੋਈ
ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਕਿਸੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ 98783 93488 ਆ ਜੀ। ਤਸੱਲੀ ਪਰ ਤੁਸੀਂ ਆਏ ਕਰਨੀ ਆ, ਸੂਏ ਸਵਾਏ ਨਾਗਾ ਉਹਦੇ ਦੋ ਟਾਈਮ ਚੋ ਕੇ ਲੈ ਲਿਓ। ਜੇ ਕੋਈ ਗੱਭਣ ਆ ਤਾਂ ਉਹਦਾ ਚੰਗੀ ਤਰ੍ਹਾਂ ਚੇਪਾ ਕੱਢ ਕੇ ਪਾਸ ਕਰਕੇ ਲੈ ਲਿਓ ਜੀ। ਬਾਈ ਨੇ ਤੁਹਾਨੂੰ ਪਸ਼ੂ ਦੇਣਾ ਵਾ ਤੇ ਤੁਸੀਂ ਬਾਈ ਨੂੰ ਦੇਣੇ ਆ ਪੈਸੇ। ਮੇਰਾ ਕੰਮ ਹੈ ਤੁਹਾਨੂੰ ਪਸ਼ੂ ਦਿਖਾਉਣ ਦਾ ਵਾ। ਹਾਂਜੀ, ਸਤਿ ਸ੍ਰੀ ਅਕਾਲ।
ਇਹ ਗੱਲ ਹੀ ਤੇਰੀ ਬਾਈ, ਤੇਰੀ ਗੱਲ ਦਾ ਮੁੱਲ ਬਹੁਤ ਆ ਤੇਰੀ ਦਾ।
ਹਾਂਜੀ।
ਮੇਰਾ ਹੱਕ ਆ ਸੱਚ ਬੋਲਣ ਦਾ, ਤੇਰਾ ਹੱਕ ਆ ਵੀਡੀਓ ਪਾਉਣ ਦਾ।
ਹਾਂਜੀ ਬਾਈ।
ਬਾਹਰ ਵਿਦੇਸ਼ਾਂ ਦੇ ਵਿੱਚ ਬੈਠਿਆ ਭੈਣ ਭਰਾਵਾਂ ਨੂੰ ਵੀਡੀਓ ਵੇਖ ਕੇ ਤੇ ਪਸ਼ੂ ਵੇਖ ਕੇ ਫੋਨ ਕਰਕੇ ਗਾਂਹ ਦਾ ਗਾਂਹ ਫੋਨ ਦਵਾਉਂਦੇ ਪਸ਼ੂ।
ਹਾਂਜੀ। ਹਾਂਜੀ।
ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ, ਨਾਂ ਕਾਕਾ।
ਹਾਂਜੀ ਬਾਈ। ਠੀਕ ਆ ਜੀ। ਠੀਕ ਆ ਬਾਈ, ਤਿੰਨ ਵੜਾਂ ਅੱਜ।
ਤਿੰਨ ਵਾਰਾ ਜੀ ਆ ਕੱਲ ਦੂਜਾ ਜੱਕਾ ਤੱਕਾ ਹੀ ਕਰਦੇ, ਅਗਲਾ ਕਹਿੰਦਾ ਖਣੀ ਯਾਰ ਦੁੱਧ ਚੋਂਗੀ ਅਖਣੀ ਨਹੀਂ ਚੋਂਗੀ।
ਠੀਕ ਆ ਜੀ।
ਗਰੰਟੀ ਫੁੱਲ ਦਊਂਗਾ ਚਾਰਾਂ ਥਾਂ ਦੀ ਦੁੱਧ ਦੀ 10 ਲੀਟਰ ਤੇ ਦੁੱਧ ਦੀ।
ਠੀਕ ਆ। ਠੀਕ ਆ ਜੀ। ਠੀਕ ਆ, ਮੱਝ ਲੈ ਗਏ?
ਮੱਝ ਲੈ ਗਏ।
ਠੀਕ ਆ ਜੀ।
ਹਾਂ, ਦੋ ਡੰਗ ਚੋਲੇ, ਚਾਰ ਡੰਗ ਚੋਲੇ, ਜੇ ਮੇਰਾ ਭੈਣ ਭਰਾ ਕੋਈ ਦੂਰ ਬੈਠਾ ਹੈ, ਨੇੜੇ ਰਿਸ਼ਤੇਦਾਰੀ ਹੈ, ਉਹਨੂੰ ਸੱਦ ਕੇ ਚਵਾ ਦੇਵੇ, ਚਾਹੇ ਵੀਡੀਓ ਕਾਲ ਤੇ ਚਵਾ ਲਵੇ।
ਠੀਕ ਹੈ। ਠੀਕ ਆ ਬਾਈ।
ਜਾਣੀ ਯਾਰ ਉਹਨੂੰ ਮਰ ਗਿਆ ਸੰਤੁਸ਼ਟ ਮਿਲਣਾ ਚਾਹੀਦਾ ਵੀ ਮੈਂ ਪੈਸੇ ਲਾਏ ਆ, ਮੇਰੇ ਨਾਲ ਠੱਗੀ ਤਾਂ ਨਹੀਂ ਕੋਈ।
ਠੀਕ ਆ ਜੀ।
ਹਾਂਜੀ, ਇਹ 35 ਦੀ।
ਕਿੰਨੇ ਦੀ? ਠੀਕ ਆ ਜੀ।
ਹਾਂਜੀ, ਹਾਂ, ਤੋਰ ਵੀ ਲੈ ਭਾਵੇਂ ਨਾ ਲੈ, ਲੰਗੀ ਲੁੱਲੀ ਦਾ ਜ਼ਿੰਮੇਵਾਰ ਮੈਂ ਆ।
ਤੋਰੀ ਤਾਂ ਤੋਰ ਨੂੰ ਰਹਿਣ ਦੇ ਅੱਜ ਫਿਰ।
ਪੰਜਾਬ ਵਾਲੀ ਇੰਟਰਨੈਸ਼ਨਲ ਏਜੰਸੀ ਆ।
ਠੀਕ ਆ ਜੀ।
ਹਾਂ,
ਲਓ ਵੀ ਦੋਸਤੋ, ਆਹ ਵੈੜ ਕੱਲ ਪਾਈ ਬਾਈ ਕਹਿੰਦਾ ਵੱਛੀ ਚੌਂਕੀ ਕਰਕੇ ਕੋਈ ਜੱਕਾ ਤੱਕਾ ਹੀ ਰਹਿ ਗਏ ਵੀਰ। ਜਿਹੜਾ ਮਰਜ਼ੀ ਵੀਰ ਦੋ ਟਾਈਮ ਆਪਦੇ ਘਰੇ ਚੋ ਕੇ ਲੈ ਜਾਵੇ ਇੱਥੋਂ ਬਾਈ ਦੇ ਘਰੋਂ, ਜ਼ਿੰਮੇਵਾਰੀ ਹੋਊਗੀ। ਦੁੱਧ 10 ਕਿਲੋ ਕੰਡੇ ਵਾਲਾ ਹੋਊਗਾ।
ਫੁੱਲ ਜ਼ਿੰਮੇਵਾਰੀ ਥਣਾ।
ਮਗਰੇ ਦੇ ਵੱਛੀ ਆ, ਉਹ ਵੱਛੀ ਖੜੀ, ਵੱਛੀ ਤੇ ਮਿਲਦੀ ਹੈ, ਠੰਡੀ ਸੀਲ ਆ ਗਈ। ਮੁੱਲ ਜੀ ਦਾ 35,000 ਰੁਪਈਆ ਦੋ ਨੰਬਰ ਤੇ।
ਹਾਂਜੀ, 2 ਨੰਬਰ ਤੇ 20 ਲੀਟਰ ਗਿਆ, ਪੰਜਾਬ ਇੱਥੋਂ ਲਈ ਹੈ, ਇੰਟਰਨੈਸ਼ਨਲ ਪੰਜਾਬ ਵਾਲੀ ਹੈ।
ਇਹਦੇ ਬਾਰੇ ਦੋ ਨੰਬਰ ਦੱਸ ਦਿਓ ਇਹਦੇ ਬਾਰੇ। ਠੀਕ ਠੀਕ ਆ ਜੀ। ਠੀਕ ਆ ਬਾਈ।
ਇਹਦੇ 10 ਤਰੀਕ ਨੂੰ ਦਿਨ ਪੂਰੇ ਇਸ ਨੂੰ।
ਠੀਕ ਆ, ਅੱਜ ਇੱਕ ਹੋ ਗਈ ਆ।
ਹਾਂਜੀ, 10 ਨੂੰ ਦਿਨ ਪੂਰੇ ਮੌਕੇ ਤੇ ਲਾਉਂਦੀ ਹੈ।
ਠੀਕ ਆ ਬਾਈ।
ਗਰੰਟੀ ਫੁੱਲ ਆ ਥਣਾਂ ਦੀ, ਅੰਨੀ ਕਾਣੀ ਦੀ, ਲੰਗੀ ਲੂਲੀ ਦੀ ਫੁੱਲ ਗਰੰਟੀ ਆ।
ਠੀਕ ਆ ਜੀ।
ਬਾਈ ਖੋਲ ਕੇ ਇੱਕ ਮਿੰਟ,
ਖੋਲਦੇ ਆਪ ਹੀ। ਲਓ ਜੀ ਦੋਸਤੋ, ਬਾਈ ਕਹਿੰਦਾ 20 ਲੀਟਰ ਵਾਲੀ ਵਹਿੜ ਆ ਗਈ। ਬਾਕੀ ਤੁਸੀਂ ਵੇਖਣਾ 20 ਲੀਟਰ ਤੇ ਚੋਣਾ ਕਿ ਨਹੀਂ ਚੋਣਾਗਾ। ਪੰਜਾਬ ਵਾਲੀ ਜਰਸੀ ਆ, ਸੋਹਣੀ ਵਹਿੜ ਆ ਗਈ, ਵਜਨ ਚੰਗਾ ਵਾ। ਦਿਨ 10 ਪਏ, 10 ਤਰੀਕ ਨੂੰ ਦਿਨ ਪੂਰੇ, ਅੱਜ 1 ਤਰੀਕ ਹੋ ਗਈ ਆ ਗਈ। ਲਾਲ ਰੰਗ ਦੀ ਜਰਸੀ ਫੁੱਲ ਚੰਗੀ ਆ ਗਈ, ਵਜਨ ਵਜਨ ਬਹੁਤ ਆ, ਗੁੱਬ ਵਾਲੀ ਆ। ਥੋੜਾ ਡਰ ਗਈ ਬਾਹਰ ਮੁੜਨਾ ਕਿ ਬਾਈ ਦੇ ਬਾਹਰ ਮੂਹਰੇ। ਅੱਜ ਬਾਈ ਦੇ ਅਖੰਡ ਪਾਠ ਦੇ ਭੋਗ ਪਈ ਜਾਂਦੇ, ਭੈਣ ਬਾਬੇ ਦੀ ਆਵਾਜ਼ ਸੁਣਦੀ ਹੋਵੋਗੇ, ਵਿੱਚ ਆਈ ਜਾਂਦੀ ਹੈਗੀ। ਸੋਹਣੇ ਥਾਣਾ ਚਾਰ ਹੀ ਥਾਣਾ, ਕੋਈ ਫੋੜ ਛਾਂਗ ਨਹੀਂ ਗੀ।
ਪੂਰੀ ਕਪੂਰ ਟਰਾਲੀ
ਠੀਕ ਹੈ ਜੀ, ਜਮਾਂ ਨੇੜੇ ਜਾ ਕੇ ਸੂ ਬਾਈ ਦਾ ਲਾਉਂਦੀ ਆ ਇਹ। ਦਿਨ 10 ਪਏ ਆਗੇ। ਵਜਨ ਵਜਨ ਚੰਗਾ ਵਾ। ਵਾਲਟਲਾ ਬਹੁਤ ਪਈਆਂ, ਸਾਰੀਆਂ ਵਾਲਟਲਾਂ ਕੱਢ ਕੇ ਨੇ ਫੇਰ ਸੂਣਾ ਵਾ। ਮੁੱਲ ਬੜਾ ਫਿਰ ਇਹਦਾ?
ਮੁੱਲ 55,000 ਦੀ ਹਾਂ ਨਾ।
ਠੀਕ ਹੈ ਜੀ। ਲਓ ਜੀ ਦੋਸਤੋ, 55,000 ਦੇ ਦੀ ਹਾਂ ਨਾ, ਬਾਈ ਕਹਿੰਦਾ ਵਿੱਚੋਂ ਕੋਈ ਮਾਣ ਤਾਨ ਹੋ ਜਾਊਗਾ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਆ ਜੀ। ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਤਿੰਨ ਨੰਬਰ ਤੇ ਆ ਬਰਾੜਾ।
ਤਿੰਨ ਨੰਬਰ ਬਾਈ 18 20 ਲੀਟਰ ਵਾਲੀ ਹੈ, ਤਿੰਨ ਹੈ।
ਠੀਕ ਆ ਬਾਈ।
ਆ ਵੇਖ ਇੱਧਰ।
ਠੀਕ ਆ ਜੀ, ਇਹ ਵੀ ਗੱਭਣ ਆ?
7 ਨੂੰ ਦਿਨ ਪੂਰੇ ਇਹਨੂੰ।
ਠੀਕ ਆ ਜੀ।
ਵੇਖ ਇੱਧਰ।
ਠੀਕ ਆ ਜੀ।
ਹੁਣੇ ਵੇਖ ਇੱਧਰ।
ਠੀਕ ਆ ਜੀ। ਦਿਨ ਹਫਤਾ ਇਹਦਾ ਪਿਆ ਜਾਨੀ ਕਿ?
ਹਫਤਾ ਪਿਆ ਤਾਂ ਲਟ ਕੇ ਸੂਗੀ, ਜਮਾਂ ਲਟ ਕੇ।
ਲੇਵਾ ਬਹੁਤ ਵੱਡਾ ਵਾ।
ਹਾਂ, ਇੱਧਰ ਵੇਖ।
ਜਿੱਡੀ ਵਹਿੜ ਆ ਦੋਸਤੋ, ਓਡਾ ਹੀ ਲੇਵਾ ਤੇ ਵੇਖ, ਤਿੰਨ ਥਣ ਓਕੇ ਆ ਜਮਾ, ਇੱਕ ਥਾਂ ਤੈਲਾ ਤੇ ਥਣ ਵੇਖ ਹੀ ਲਿਆ ਵਾ, ਵੱਡੇ ਜੇ ਪਿਆ ਉਹਦਾ। ਮੁੱਲ ਬੜਾ ਫਿਰ?
ਮੁੱਲ ਬਾਈ 28,000 ਦੀ ਹਾਂ ਨਾ।
ਠੀਕ ਆ ਜੀ।
ਹਾਂ।
ਚੱਕੋ ਜੀ, 28,000 ਦੀ ਹਾਂ ਨਾ।
ਜੇ ਵੱਛੀ ਦੇਗੀ ਨਜ਼ਾਰੇ ਬਰੀਡ ਬਣ ਜੂਗੀ।
ਦੋਸਤੋ ਜੇ ਦੁੱਧ ਵੀ ਦੇਗੀ, ਦੁੱਧ 15 18 ਕਿਲੋ ਦੇਗੀ ਤਾਂ 28,000 ਦਾ ਆਉਂਦਾ ਵੀ ਅੱਜ ਕੱਲ੍ਹ ਕੀ ਹੈਗਾ।
ਹਾਂ,
ਥਣ ਤਿੰਨ ਚੱਲਦੇ ਆ, ਤਿੰਨ 28, ਤੁਸੀਂ 18 ਲੀਟਰ ਤੋਂ ਚੋ ਲੈਣਾ ਵਾ। ਮੁੱਲ ਜਮਾ ਜੇ 28,000 ਰੁਪਈਆ, ਵਿੱਚੋਂ ਕੋਈ ਛੋਟ ਛੱਪਾ ਹੋ ਜਾਊਗਾ।
ਮੋਹਰਾ ਨਸਲ ਦੀ ਕੱਟੀ 18,000 ਦੀ।
ਠੀਕ ਆ, ਠੀਕ ਆ। ਕਿੰਨੇ ਦੀ? ਲਓ ਦੋਸਤੋ, ਆਹ ਕੱਟੀ ਆ 18,000 ਦੀ, ਪਿਓਰ ਮੋਹਰਾ, ਸਾਰੀ ਜੈਡ ਬਲੈਕ ਆ ਗਈ ਤੇ ਵੇਖ ਸਕਦੇ।
ਪਿਓਰ ਮੋਹਰਾ ਨਸਲ ਦੀ ਆ, 29 ਐਮ ਦੀ ਆ।
ਠੀਕ ਆ ਜੀ।
ਹਾਂ,
ਬਗਲ ਥੋੜੀ ਲਿੱਸੀ ਜ਼ਰੂਰ ਆ, ਸੇਵਾ ਸੰਭਾਲ ਕਰ ਲਓਗੇ ਗੌਰ ਤਾਂ ਚੰਗੀ ਗਾਂ ਕੱਟੀ ਤਿਆਰ ਕਰ ਲਓਗੇ। ਜਿਹਦੇ ਪਸੰਦ ਆਏ ਬਾਈ ਨਾਲ ਗੱਲਬਾਤ ਕਰ ਲੈਣੀ ਹੈਗੀ। ਅੱਜ ਦੀ ਵੀਡੀਓ 'ਚ ਬਾਈ ਦੇ ਚਾਰ ਨਾ ਹੀ ਚਾਰ ਜਗ੍ਹਾ ਤੁਹਾਨੂੰ ਲੈਤੀ ਆ। ਜਿਹਦੇ ਪਸੰਦ ਆਏ ਬਾਈ ਨਾਲ ਗੱਲਬਾਤ ਕਰਨ, ਬਸ ਇਹ ਚੱਲੀ ਜਾਣਾ ਵਾ। ਧੰਨਵਾਦ ਜੀ।